ਤੁਸੀਂ ਗੱਲ ਕਰ ਰਹੇ ਸੀਗੇ ਬਈ ਆ ਸ਼ੂਦਰ ਜਿਹੜਾ ਵੀ ਚੱਲਦੇ ਪਾਣੀ 'ਚ ਨਹਾ ਸਕਦਾ ਸੀਗਾ, ਤੇ ਮੈਂ ਉਸੇ ਗੱਲ ਨਾਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਅੱਜ ਵੀ ਆਊਟ ਆਫ ਪੰਜਾਬ ਜਿਨ੍ਹਾਂ ਨੂੰ ਅਕੋਰਡਿੰਗ ਟੂ ਅੱਜ ਦੇ ਸੰਵਿਧਾਨ ਦੇ ਮੁਤਾਬਕ ਐਸ ਸੀ ਬੀ ਸੀ ਕਹਿ ਦਿੰਦੇ ਆ, ਐਸ ਸੀ ਬੀ ਸੀ ਸਮਾਜ ਦੇ ਅੱਜ ਵੀ ਲੋਕ ਜੇ ਕਿਤੇ ਦੂਜੀਆਂ ਸੂਬਿਆਂ ਦੇ ਅੰਦਰ ਦਸਤਾਰ ਬੰਨ੍ਹ ਲੈਂਦੇ ਆ, ਪੱਗ ਬੰਨ੍ਹਦੇ ਆ, ਮੁੱਛਾਂ ਰੱਖ ਲੈਂਦੇ, ਦਾੜਾ ਖੁੱਲ੍ਹਾ ਰੱਖ ਕੇ ਮੁੱਛਾਂ ਮੁਸ਼ਹਿਰੇ ਖੜ੍ਹੇ ਕਰਦੇ ਆ, ਘੋੜੀ 'ਤੇ ਸਵਾਰ ਹੁੰਦੇ ਆ, ਜਾਂ ਵਿਆਹ ਸ਼ਾਦੀ ਸਮੇਂ ਲਾੜਾ ਘੋੜੀ 'ਤੇ ਸਵਾਰ ਹੋ ਕੇ ਚੱਲਦਾ ਆ, ਅੱਜ ਵੀ ਉਹਨਾਂ ਨੂੰ ਕੁੱਟਿਆ ਅਤੇ ਮਾਰਿਆ ਜਾਂਦਾ ਆ।
ਹੂੰ ਜੀ ਹੂੰ ਪਾਣੀ ਨਹੀਂ ਭਰਿਆ।
ਈਵਨ ਖੂਹਾਂ ਤੋਂ ਪਾਣੀ ਭਰ ਲਿਆ ਜਾਂਦਾ ਤਾਂ ਉਹਨਾਂ ਦੇ ਕਤਲ ਕਰ ਦਿੱਤੇ ਜਾਂਦੇ ਆ, ਬੱਚਿਆਂ ਦੇ ਖਤਮ ਕਰ ਦਿੱਤਾ ਜਾਂਦਾ ਆ।
ਹੂੰ ਹੂੰ
ਪਰ ਇਹ ਪੰਜਾਬ ਦੀ ਧਰਤੀ ਦੇ ਉੱਪਰ ਇਸ ਚੀਜ਼ ਦਾ ਬਿਲਕੁਲ ਇਹ ਚੀਜ਼ ਵੇਖਣ ਨੂੰ ਨਹੀਂ ਮਿਲਦੀ ਹੈਗੀ। ਇਹਦਾ ਡਿਫਰੈਂਸ ਜਿਹੜਾ ਹੈ ਤੁਸੀਂ ਇਸ ਤਰ੍ਹਾਂ ਸਮਝਦੇ ਵੀ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਦਾ ਹੀ ਹੈਗਾ, ਕਿਉਂਕਿ ਦੂਜੇ ਪਾਸੇ ਮਨੂਵਾਦੀ ਵਿਚਾਰਧਾਰਾ ਇਸ ਵੇਲੇ ਭਾਰੂ ਹੋ ਚੁੱਕੀ ਹੈ।
ਹੂੰ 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 ਹੂੰ
ਗੁਰੂ ਸਾਹਿਬ ਦੇ ਸਮੇਂ ਤਾਂ ਇਹ ਚੀਜ਼ ਖਤਮ ਹੋ ਗਈ ਸੀ ਇੱਕ ਵਾਰੀ ਵੀ, ਜਾਂ ਇਹ ਬਾਅਦ ਚ ਜਗ੍ਰਾਫਿਕਲੀ ਇਸ ਤਰ੍ਹਾਂ ਵੰਡਿਆ ਗਿਆ ਕਿ ਉੱਧਰ ਅੱਜ ਵੀ ਲੋਕਾਂ ਦੇ ਉੱਪਰ ਉਹ ਜ਼ੁਲਮ ਹੋ ਰਿਹਾ ਕਿ ਤੂੰ ਸ਼ੂਦਰ ਆ, ਤੂੰ ਅਣਟੱਚੇ ਵਾਲਿਆਂ, ਤੂੰ ਇੱਥੇ ਪਾਣੀ ਨਹੀਂ ਪੀ ਸਕਦਾ, ਘੋੜੀ 'ਤੇ ਨਹੀਂ ਸਵਾਰ ਹੋ ਸਕਦਾ।
ਹੂੰ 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 ਭਾਜੀ ਗੱਲ ਇਸ ਤਰ੍ਹਾਂ ਵਾ, ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਡੀਪਲੀ ਵਿਚਾਰੋ ਨਾ, ਨਾਨਕ ਜੀ ਹੁਣਾਂ ਨੇ ਆਪਣੀ ਗੱਲ, ਭਗਤ ਸਾਹਿਬਾਨਾਂ ਨੇ ਗੱਲ ਕਹੀ ਪਰ ਪ੍ਰਚਾਰੀ ਨਹੀਂ। ਮਾਫੀ ਚਾਹੁੰਦਾ, ਮੇਰੀ ਗੱਲ ਚੁੱਭਵੀਂ ਲੱਗਣੀ ਆ।
ਹੂੰ
ਉਹ ਇੱਕ ਦਾਇਰੇ 'ਚ ਰਹੇ ਭਗਤ ਸਾਹਿਬਾਨ।
ਹੂੰ
ਜੇ ਤੁਸੀਂ ਕ੍ਰੈਡਿਟ ਦਓਗੇ ਨਾ ਨਾਨਕ ਜੀ ਨੂੰ, ਤੁਹਾਨੂੰ ਕ੍ਰੈਡਿਟ ਦੇਣਾ ਪਊਗਾ ਕਬੀਰ ਜੀ ਦੀ ਗੱਲ ਨੂੰ ਬਨਾਰਸ ਤੋਂ ਚੁੱਕ ਕੇ ਕਾਬਲ ਕੰਧਾਰ ਤੱਕ ਲੈ ਕੇ ਜਾਣ ਦਾ, ਜਾਂ ਪੂਰੇ ਪੰਜਾਬ ਢੱਕ ਪੰਜਾਬ ਚੋਂ ਚੁੱਕ ਕੇ ਢਾਕੇ ਤੱਕ ਲੈ ਕੇ ਜਾਣ ਦਾ, ਪੰਜਾਬ ਚੋਂ ਚੁੱਕ ਕੇ ਹਜ਼ੂਰ ਸਾਹਿਬ ਦੀ ਧਰਤੀ ਤੱਕ, ਨੰਦੇੜ ਮਹਾਰਾਸ਼ਟਰ ਤੱਕ ਲੈ ਕੇ ਜਾਣ ਦਾ।
ਹੂੰ ਹੂੰ ਜੀ ਹੂੰ ਹੂੰ
ਤੁਸੀਂ ਕਦੇ ਵਿਜ਼ਨ ਵੇਖੋਗੇ ਨਾ, ਮੈਂ ਕਈ ਵਾਰੀ ਸੋਚਦਾ ਕਿ ਵੀ ਜੇ ਦੁਨੀਆ ਕਬੀਰ ਜੀ ਦੇ ਨਾਲ ਹੋਰ ਵੀ ਬੜੀ ਸੀ, ਭਗਤ ਕਬੀਰ ਜੀ ਨਾਲ, ਭਗਤ ਰਵਿਦਾਸ ਜੀ ਨਾਲ, ਪਰ ਗੁਰੂ ਨਾਨਕ ਪਾਤਸ਼ਾਹ ਨੇ ਉਹ ਚੀਜ਼ ਸਮਝੀ,
ਹੂੰ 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 ਹੂੰ
ਇੰਨੇ ਕਮਾਲ ਨਾਲ ਸਮਝੀ ਕਿ ਭੱਟ ਸਾਹਿਬਾਨ ਗੁਰੂ ਨਾਨਕ ਪਾਤਸ਼ਾਹ ਦੀ ਟੀਮ ਦੇ ਵਿੱਚ ਆ ਕੇ ਸ਼ਾਮਲ ਹੋਏ।
ਹੂੰ ਹੂੰ
ਉਹ ਬਾਹਰੋਂ ਆਏ ਕਿਉਂਕਿ ਉਹਨਾਂ ਨੇ ਇਹ ਚੀਜ਼ ਵੇਖੀ ਕਿ ਇਹ ਗੱਲਾਂ ਹੀ ਕਰਦੇ ਆ, ਪਰ ਜੇ ਕੋਈ ਅਮਲੀ ਜੀਵਨ 'ਚ ਲੈ ਕੇ ਆ ਰਿਹਾ ਤੇ ਨਾਨਕ ਜੀ ਲੈ ਕੇ ਆ ਰਿਹਾ। ਅੱਜ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਨਾ, ਅਸੀਂ ਇੱਕ ਪਾਸੜ ਇਤਿਹਾਸ ਦਾ ਵੇਖਦੇ ਹਾਂ। ਬ੍ਰਾਹਮਣ ਇੰਨਾ ਸ਼ੈਤਾਨ ਆ, ਜਦੋਂ ਉਹਨੂੰ ਲੱਗਾ ਨਾ ਵੀ ਮੈਂ ਨਾਨਕ ਦੀ ਵਿਰੋਧਤਾ ਨਹੀਂ ਕਰ ਸਕਦਾ, ਉਹ ਚੁੱਪ ਹੋ ਗਿਆ।
ਹੂੰ ਹੂੰ
ਪਰ ਉਹ ਚੁੱਪ ਜ਼ਬਾਨ ਤੋਂ ਹੋਇਆ, ਲਿਖਤ ਤੋਂ ਨਹੀਂ ਹੋਇਆ। ਉਹਨੇ ਪੁੱਠਾ ਚੱਕਰ ਘੁਮਾਇਆ। ਉਹਨੇ ਆਖਿਆ ਇਹਨਾਂ ਨੂੰ ਪੰਜਾਬ ਤੋਂ ਬਾਹਰ ਨਾ ਨਿਕਲਣ ਦਿਓ।
ਹੂੰ
ਤੁਸੀਂ ਦੇਖੋ, ਅੱਜ ਤੁਸੀਂ ਰਾਜਸਥਾਨ ਚੱਲ ਜਾਓ,
ਹੂੰ
ਅੱਜ ਕੀ ਆ ਪਿਛਲੇ ਕਈ ਦਹਾਕਿਆਂ ਤੋਂ ਉੱਥੇ ਅੱਜ ਵੀ ਸ਼ੂਦਰਤਾ, ਉਹੀ ਗੁਲਾਮੀ ਆ।
ਉਹੀ ਗੱਲ ਹੈ।
ਜੇ ਨਾਨਕ ਦਾ ਵਿਜ਼ਨ, ਬ੍ਰਾਹਮਣ ਨੇ ਕੀ ਕੀਤਾ, ਉਹਨੂੰ ਪਤਾ ਸੀ ਨਾਨਕ ਦੀ ਸੋਚ ਬਾਹਰ ਤੱਕ ਆਈ, ਇਹ ਮੇਰੇ ਐਂਟੀ ਹੋ ਜਾਣਗੇ ਤੇ ਮੈਨੂੰ ਇਹਨਾਂ ਦਾ ਜਵਾਬ ਦੇਣਾ ਔਖਾ ਹੋ ਜੂ।
ਹੂੰ
ਉਹਨੇ ਪੱਗਧਾਰੀ ਤੇ ਕਬੂਲ ਕੀਤੇ ਪਰ ਸਿੱਖ ਕਬੂਲ ਕੀਤੇ।
ਦੂਜੇ ਨਹੀਂ ਕਬੂਲ ਕੀਤੇ ਤੇ ਦੂਜਿਆਂ ਨੂੰ ਸਿੱਖਾਂ ਦੇ ਨੇੜੇ ਨਹੀਂ ਜਾਣ ਦਿੱਤਾ।
ਜੀ। ਹੂੰ
ਜਿਹੜੇ ਉੱਥੇ ਦਸਤਾਰਧਾਰੀ ਬਣਾਏ, ਉਹਨਾਂ ਨੇ ਦਸਤਾਰਾਂ ਤੇ ਰਹਿਣ ਦਿੱਤੀਆਂ, ਪਰ ਦਿਮਾਗ ਵਿੱਚੋਂ ਗੁਰੂ ਨਾਨਕ ਕੱਢ ਦਿੱਤਾ।
ਹੂੰ
ਜਦੋਂ ਦਿਮਾਗ ਚੋਂ ਗੁਰੂ ਨਾਨਕ ਨਿਕਲ ਗਿਆ, ਤੁਸੀਂ ਬਰਾਬਰਤਾ ਕਿਵੇਂ ਲਿਆਉਂਗੇ? ਤੁਸੀਂ ਜਿਸ ਗੱਲ ਦੀ ਆਪਾਂ ਖਾਲਸੇ ਦਾ ਦਿਹਾੜੇ ਦੀ ਹਰ ਸਾਲ ਗੱਲ ਕਰਦੇ ਹਾਂ, ਖਾਲਸੇ ਦੀ ਗੱਲ ਕਰਨ ਵਾਲੇ ਜਾਤ ਪਾਤ ਪਾਠੀ ਨਹੀਂ ਅਸੀਂ ਅਜੇ ਪਾਠ ਪਾਠ ਕਰਨ ਦਿੰਦੇ ਕਿ ਛੋਟੀ ਜਾਤ ਵਾਲੇ ਨੂੰ ਕਹਿੰਦੇ ਵੀ ਤੂੰ ਛੋਟੀ ਜਾਤ, ਤੂੰ ਪਾਠ ਨਹੀਂ ਕਰ ਸਕਦਾ ਸਾਡੇ ਗੁਰਦੁਆਰੇ।
ਜੀ, ਹੂੰ
ਬਾਬਾ ਜੀ, ਇਹ ਗੱਲਾਂ ਮਤਲਬ ਕਿ ਸਿਰਫ ਅੱਜ ਅਸੀਂ ਵੀ ਉੱਥੇ ਹੀ ਖਲੋਤੇ ਹਾਂ, ਗੱਲਾਂ ਤੇ ਕਰ ਰਹੇ ਹਾਂ, ਪਰ ਗਰਾਊਂਡ ਲੈਵਲ ਤੇ ਅਸੀਂ ਉਹ ਚੀਜ਼ਾਂ ਨਹੀਂ ਲੈ ਕੇ ਆ ਰਹੇ।
ਹੂੰ
ਧੰਨ ਗੁਰੂ ਰਾਮਦਾਸ ਸਾਹਿਬ ਨੇ ਕਿਉਂ ਅੱਜ ਮੇਰੇ ਵਰਗਾ ਕਥਾਵਾਚਕ ਚਿੱਟੇ ਕੱਪੜੇ ਪਾ ਕੇ ਬੈਠਾ, ਕੋਈ ਡਰ ਨਹੀਂਗਾ ਹਕੂਮਤ ਦਾ।
ਹੂੰ
ਕਿਉਂ? ਕਿਉਂਕਿ ਮੈਂ ਸਿਰਫ ਬੋਲ ਰਿਹਾ। ਜਦੋਂ ਮੈਨੂੰ ਕਰਨਾ ਪਿਆ, ਮੈਨੂੰ ਚੁੱਕ ਕੇ ਅਗਲਿਆਂ ਨੇ ਛਿੱਕੇ ਤੇ ਟੰਗ ਦੇਣਾ, ਫਾਂਸੀ ਲਾ ਦੇਣਾ ਮੈਨੂੰ।
ਜੀ ਜੀ,
ਕਿਉਂ? ਕਿਉਂਕਿ ਮੈਂ ਕਰਨ ਲੱਗ ਪਿਆ। ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਦੇਵ ਜੀ ਮਹਾਰਾਜ ਕਰਨ ਲੱਗ ਪਏ।
ਹੂੰ
ਸੱਚੇ ਪਾਤਸ਼ਾਹ ਕਹਿੰਦੇ ਮੇਰਾ ਗੁਰੂ ਨਾਨਕ ਕਹਿੰਦਾ ਮੈਂ ਇਹਨਾਂ ਨੂੰ ਬਰਾਬਰਤਾ ਦੇਣੀ ਆ। ਧੰਨ ਗੁਰੂ ਅਰਜਨ ਦੇਵ ਜੀ ਨੇ ਪੂਰਾ ਜ਼ੋਰ ਲਾਇਆ ਉਹਨਾਂ ਨੂੰ ਬਰਾਬਰਤਾ ਦੇਣ ਦਾ।
ਹੂੰ
ਜਦੋਂ ਗੁਰੂ ਰਾਮਦਾਸ ਸਾਹਿਬ ਜੀ ਤੇ ਕਿਤੇ ਮੈਂ ਕਈ ਵਾਰੀ ਕਹਿੰਦਾ ਹੁੰਦਾ, ਆਪਾਂ ਉੱਥੇ ਹੀ ਗੱਲ ਕਰਦੇ ਹਾਂ, ਗੁਰੂ ਰਾਮਦਾਸ ਦੀ ਆਪਾਂ ਗੱਲ ਕਰਦੇ ਹਾਂ, ਰਾਮਦਾਸ ਸਰੋਵਰ ਨਾਤੇ ਦੇ ਉੱਪਰ ਆਪਾਂ ਅਰਥ ਵੱਖਰੇ ਵੱਖਰੇ ਕਰਦੇ ਹਾਂ,
ਹੂੰ
ਪਰ ਮੈਂ ਇੰਜ ਸਮਝਦਾ ਵਾਂ ਸਾਈਕੋਲੋਜੀ ਤੌਰ ਦੇ ਉੱਤੇ ਇਹ ਅੱਖਰ ਬੜੇ ਜ਼ਰੂਰੀ ਸੀ ਸ਼ਬਦ,
ਜੀ,
ਇੱਕ ਬੰਦੇ ਨੂੰ ਅਹਿਸਾਸ ਕਰਾਉਣ ਵਾਸਤੇ ਵੀ ਸੱਜਣਾ ਤੂੰ ਅੱਜ ਧੰਨ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਬਹਿ ਗਿਆ, ਤੇਰੀ ਕੁੱਲ ਤੇਰੀ ਜਾਤ ਬਦਲ, ਤੇਰਾ ਗੁਰੂ ਰਾਮਦਾਸ ਆ।
ਹੂੰ ਜੀ ਜੀ,
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਅਸੀਂ ਸਿਰਫ ਇੱਕ ਕਹਾਣੀ, ਸਮਾਂ ਘੱਟ ਆ, ਇੱਕ ਕਹਾਣੀ ਵੱਲ ਜਾਂਦੇ ਹਾਂ। ਐਕਚੁਅਲੀ ਲੜਾਈ ਸਾਰੀ ਉਸ ਸਿਸਟਮ ਦੀ ਆ, ਜਿਹੜਾ ਉਹ ਖਾਲਸਾ ਸ਼ਬਦ ਸਤਿਗੁਰੂ ਦੀ ਸੁਰਤ ਵਿੱਚ ਆ ਤੇ ਸੱਚੇ ਪਾਤਸ਼ਾਹ ਉਹਨੂੰ ਸਟੈਪ ਬਾਈ ਸਟੈਪ ਲੈ ਕੇ ਆ ਰਿਹਾ।
ਹੂੰ ਹੂੰ।
ਜਦੋਂ
ਅੱਛਾ ਜੀ, ਆਪਾਂ ਮੈਂ ਤੁਹਾਨੂੰ ਇੱਥੇ ਟੋਕਦਾ, ਬਿਲਕੁਲ ਤੁਹਾਡੀ ਗੱਲ ਸਹੀ ਆ ਵੀ ਦੁਸ਼ਮਣ ਨੇ ਸੋਚੀ ਗੱਲ ਵੀ ਮਤਲਬ ਇਸ ਨਾਨਕ ਦੀ ਸੋਚ ਨੂੰ ਪੰਜਾਬ ਤੋਂ ਬਾਹਰ ਨਾ ਜਾਣ ਦਿੱਤਾ ਜਾਵੇ, ਪਰ ਇਹਦੇ ਵਿੱਚ ਹੁਣ ਜੇ ਆਪਾਂ ਦੁਸ਼ਮਣ ਨੂੰ ਦੋਸ਼ੀ ਮੰਨੀਏ ਜਾਂ ਅਸੀਂ ਆਪਣੇ ਆਪ ਨੂੰ ਜਾਂ ਸਾਡੇ ਅੱਜ ਦੇ ਜਿਹੜੇ ਮੌਜੂਦਾ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕੌਮ ਦੀ ਵਾਗਡੋਰ ਆ ਉਹਨਾਂ ਨੂੰ ਮੰਨਿਆ ਜਾਵੇ?
ਹੂੰ ਬਿਲਕੁਲ ਉਹਨਾਂ ਨੂੰ
ਕਿਉਂਕਿ ਮੈਂ ਇਹ ਗੱਲ ਤੁਹਾਨੂੰ ਇਸ ਕਰਕੇ ਇੱਥੇ ਜੋੜਨੀ ਆ ਕਿ ਗੁਰੂ ਨਾਨਕ ਸਾਹਿਬ ਦੇ ਸਮੇਂ ਕਰੋੜਾਂ ਦੀ ਗਿਣਤੀ 'ਚ ਲੋਕ ਸਿੱਖ ਸੀਗੇ, ਬਣੇ ਆ,
ਬਿਲਕੁਲ
ਠੀਕ ਨੇ, ਵਰਲਡ ਲੈਵਲ ਤੇ ਬਣੇ ਆ, ਜਿਨ੍ਹਾਂ ਦੀ ਉਦਾਹਰਨ ਮੈਂ ਹੁਣ ਤੁਹਾਨੂੰ ਸ਼ੇਅਰ ਕਰਦਾ ਵੀ ਕਰੋੜਾਂ ਦੀ ਗਿਣਤੀ ਦੇ ਵਿੱਚ ਦੂਜੇ ਸੂਬਿਆਂ ਦੇ ਵਿੱਚ ਰਹਿੰਦੇ ਸਿਕਲੀਗਰ ਸਿੱਖ, ਬਣਜਾਰੇ ਸਿੱਖ, ਕਰੋੜਾਂ ਦੀ ਗਿਣਤੀ ਆ।
ਜੀ,
ਮਹਾਰਾਸ਼ਟਰ ਭਰਿਆ ਪਿਆ, ਯੂਪੀ ਬਿਹਾਰ ਭਰਿਆ ਪਿਆ,
ਬਿਲਕੁਲ।
ਭਰਿਆ ਪਿਆ ਨਾ। ਕਈ ਵਾਰੀ ਮੈਂ ਸੋਚਦਾ ਕਿ ਸਾਡੇ ਜਿਹੜੇ ਮੌਜੂਦਾ ਲੀਡਰਸ਼ਿਪ ਆ, ਸ਼੍ਰੋਮਣੀ ਕਮੇਟੀ ਆ, ਰਾਈਟ, ਸਰਵਉੱਚ ਸੰਸਥਾ ਤਾਂ ਉਹੀ ਆ ਨਾ ਆਪਣੀ, ਅਕਾਲ ਤਖਤ ਸਾਹਿਬ ਆ,
ਹੂੰ
ਉਹਨਾਂ ਲੋਕਾਂ ਨੂੰ ਸਿੱਖੀ ਦੇ ਵਿੱਚ, ਸਿੱਖਾਂ ਦੇ ਵਿੱਚ ਕਿਉਂ ਨਹੀਂ ਫਿਰ ਗਿਣਿਆ ਜਾਂਦਾ? ਇੱਕ ਬਹੁਤ ਵੱਡਾ ਚੈਲੰਜ ਹੈ।
ਬੜੀ ਸੋਹਣੀ ਗੱਲ ਤੁਹਾਡੀ।
ਅਸੀਂ ਦੋ ਪਹਿਲਾਂ ਦੋ ਪਰਸੈਂਟ ਆਪਾਂ ਸੁਣਦੇ ਹੁੰਦੇ ਸੀ, ਹੁਣ ਨਵੇਂ ਅੰਕੜਿਆਂ ਦੇ ਤਹਿਤ ਡੇਢ ਪਰਸੈਂਟ ਕਹਿਣ ਲੱਗ ਪਏ ਕਿ ਸਿੱਖਾਂ ਦੀ ਗਿਣਤੀ ਡੇਢ ਪਰਸੈਂਟ ਆ। ਠੀਕ ਹੈ ਨਾ? ਦੋ ਤੋਂ ਹੁਣ ਡੇਢ ਤੇ ਆ ਗਏ ਆ।
ਬਿਲਕੁਲ।
ਜਦੋਂ ਕਿ ਉਹ ਦੂਜੇ ਸੂਬਿਆਂ 'ਚ ਰਹਿੰਦੇ ਲੋਕ ਜਿਹੜੇ ਘੱਟੋ ਘੱਟ ਵੀ ਜੇ ਆਪਾਂ ਉਹਨਾਂ ਦੀ ਗਿਣਤੀ ਦੇਖੀਏ, ਛੇ ਸੱਤ ਕਰੋੜ ਬਣਜਾਰੇ ਸਿੱਖ ਆ, ਛੇ ਸੱਤ ਕਰੋੜ ਸਿਕਲੀਗਰ ਸਿੱਖ ਆ, ਫਿਰ ਲਾਮੇ ਸਿੱਖ, ਸਿੰਧੀ ਸਿੱਖ, ਕਰੋੜਾਂ ਦੀ ਗਿਣਤੀ ਜਾਂ ਘੱਟੋ ਘੱਟ ਵੀ ਬਾਰਾਂ ਤੇਰਾਂ ਚੌਦਾਂ ਕਰੋੜ ਗਿਣਤੀ ਤਾਂ ਉਹਨਾਂ ਦੀ ਬਣ ਜਾਂਦੀ ਆ। ਕੀ ਉਹਨਾਂ ਨੂੰ ਸਿੱਖ ਮੰਨਿਆ ਜਾ ਸਕਦਾ ਆ? ਮੰਨਦੇ ਜਾਂ ਨਹੀਂ ਮੰਨਣਾ?
ਬਿਲਕੁਲ ਮੰਨਣਾ ਚਾਹੀਦਾ ਜੀ। ਦੂਜੀ ਗੱਲ ਇਹ ਹੈਗੀ ਆ, ਪਹਿਲੀ ਗੱਲ ਤੇ ਆ ਵੀ ਜਿਹੜਾ ਤੁਸੀਂ ਪ੍ਰਭਾਵ ਦੀ ਆਪਾਂ ਗੱਲ ਕਰਦੇ ਆ ਨਾ, ਤੁਸੀਂ ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਜੇ ਆਪਾਂ ਸਟੱਡੀ ਕਰਦੇ ਆ, ਬੰਦਾ ਸਿੰਘ ਬਹਾਦਰ ਦੇ ਰਾਜ ਦੀ ਸਟੱਡੀ ਕਰਦੇ ਆ, ਉਹਨੇ ਸਿਸਟਮ ਸਾਰਾ ਕਲੀਅਰ ਕਰਤਾ ਉਹਨੇ ਡਿਕਲੇਅਰ ਕਰਤਾ ਬਰਾਬਰਤਾ ਬੰਦਾ ਸਿੰਘ ਬਹਾਦਰ ਨੇ।
ਜੀ,
ਇੱਥੇ ਮੈਂ ਇੱਕ ਉਦਾਹਰਨ ਕੋਟ ਕਰਨੀ ਚਾਹੁੰਦਾ, ਬਾਅਦ 'ਚ ਤੁਹਾਡੇ ਵੱਲ ਆਉਣਾ ਇਸ ਗੱਲ ਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਆ ਵੀ ਇਹਨਾਂ ਨੂੰ ਮੈਂ, ਜਿਨ੍ਹਾਂ ਦੀ ਕੁੱਲ ਵਿੱਚ ਬਾਦਸ਼ਾਹਤ ਨਹੀਂ ਨਾ, ਮੈਂ ਇਹਨਾਂ ਨੂੰ ਬਾਦਸ਼ਾਹ ਬਣਾਵਾਂਗਾ।
ਹੂੰ
ਇਸ ਗੱਲ ਨੂੰ ਇੰਪਲੀਮੈਂਟ ਬੰਦਾ ਸਿੰਘ ਬਹਾਦਰ ਕਰਦਾ ਜਦੋਂ ਬਾਬਾ ਬਾਦਸ਼ਾਹ ਨੂੰ ਸਰਹੰਦ ਦੀ ਸੂਬੇਦਾਰੀ ਦਿੰਦਾ, ਨਵਾਬ ਮਲਕੀਅਤ ਦਿੰਦਾ। ਹੁਣ ਮੈਂ ਇੰਜ ਸੋਚਦਾ, ਜਿਹੜੀ ਮੇਰੀ ਸਟੱਡੀ ਆ, ਦੇਖੋ ਜਦੋਂ ਤੁਸੀਂ ਸਟੱਡੀ ਕਰਦੇ ਆ ਨਾ, ਸਟੱਡੀ ਦੇ ਨਾਲ ਨਾਲ ਤੁਸੀਂ ਸਾਈਕੋਲੋਜੀ ਨੂੰ ਪੜ੍ਹਦੇ ਆ, ਜੀਓਗ੍ਰਾਫੀ ਨੂੰ ਪੜ੍ਹਦੇ ਆ, ਮਾਹੌਲ ਕਿਵੇਂ ਬਣਿਆ।
ਜੀ ਜੀ ਜੀ।
ਜਦੋਂ ਅੰਗਰੇਜ਼ ਸਿਸਟਮ ਪੰਦਰਾਂ ਲਗਭਗ ਸੋਲ੍ਹਵੀਂ ਸਦੀ ਦੇ ਵਿੱਚ ਅੰਗਰੇਜ਼ ਆਪਣਾ ਪੈਰ, ਗੋਰੇ ਜਿਹੜੇ ਪੈਰ ਈਸਟ ਇੰਡੀਆ ਕੰਪਨੀ ਨਾਲ ਜਮਾਉਣ ਲੱਗ ਪਏ ਸੀ ਉਹ ਬਹੁਤ ਸ਼ਾਰਪ ਮਾਈਂਡਡ ਸੀ।
ਜੀ, ਹੂੰ
ਉਹ ਜਦੋਂ ਵਰਕ ਕਰਦੇ ਸੀ, ਘੁੰਮਦੇ ਫਿਰਦੇ ਸੀ, ਉਹਨਾਂ ਨੇ ਹਿੰਦੁਸਤਾਨ ਦਾ ਕਾਸਟ ਸਿਸਟਮ ਦੇਖਿਆ। ਉਹਨਾਂ ਨੂੰ ਪਤਾ ਸੀ ਇੱਕੋ ਹੀ ਆ ਕੌਮ। ਜਦੋਂ ਤੁਸੀਂ ਲਾਹੌਰ ਦੇ ਕਾਲ ਨੂੰ ਪੜੋ, ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਲਾਹੌਰ ਦੇ ਵਿੱਚ ਕਾਲ ਪਿਆ ਤੇ ਉੱਥੇ ਸੇਵਾ ਕਰ ਰਹੇ ਆ, ਛੋਟੀ ਬਾਲ ਅਵਸਥਾ ਵਿੱਚ ਗੁਰੂ ਹਰਗੋਬਿੰਦ ਸਾਹਿਬ ਆ, ਉਸ ਸਮੇਂ ਗੋਆ ਦਾ ਪਾਦਰੀ ਸੈਟ ਜ਼ਾਈਵਰ ਇੱਕ ਦਸਤਾ ਭੇਜਦਾ ਵਾ ਲਾਹੌਰ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਜਦ ਤੱਕ ਪੰਜਾਬ ਅਧੀਨ ਨਹੀਂ ਹੋਇਆ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਉੱਥੋਂ ਬਰਾਬਰਤਾ ਦੀ ਬਾਤ ਆਉਂਦੀ ਆ, ਸਾਊਥ ਤੱਕ ਬਰਾਬਰਤਾ ਦੀ ਗੱਲ ਜਾਂਦੀ ਆ।
ਹੂੰ
ਕਿਉਂਕਿ ਬਿਦਰ ਦੇ ਵਿੱਚ ਤੁਸੀਂ ਸਮਝੋ ਜੇ ਬਾਬਾ ਧੰਨ ਗੁਰੂ ਖਿਮਾ ਕਰਨਾ ਤੀਜੇ ਪਿਆਰੇ ਭਾਈ ਹਿੰਮਤ ਸਿੰਘ, ਸਾਊਥ ਤੱਕ ਗੱਲ ਪਹੁੰਚ ਗਈ ਸੀ ਸਿੱਖੀ ਦੀ।
ਹੂੰ
ਅੱਜ ਵੀ ਤੁਸੀਂ ਬਿਦਰ ਵਿੱਚ ਜਾਓ, ਗੁਰੂ ਨਾਨਕ ਦੇ ਗੁਰਦੁਆਰੇ, ਧੰਨ ਗੁਰੂ ਨਾਨਕ ਪਾਤਸ਼ਾਹ ਦੇ, ਉੜੀਸਾ ਤੱਕ, ਬੰਗਾਲ ਤੱਕ।
ਬਿਲਕੁਲ,
ਮੈਂ ਇਹ ਤੋਂ ਸਮਝਦਾ ਕਿ ਗੁਰੂ ਸਾਹਿਬ ਨੇ ਉੱਥੇ ਤੱਕ ਬਰਾਬਰਤਾ ਦੀ ਬਾਤ ਪਹੁੰਚਾ ਦਿੱਤੀ ਸੀ।
ਪਹੁੰਚਾ ਦਿੱਤੀ ਗਈ ਸੀ।
ਤੇ ਇਹ ਗੱਲ ਸਭ ਤੋਂ ਵੱਡਾ ਨੁਕਸਾਨ ਕਾਸਟ ਸਿਸਟਮ ਨੂੰ ਜਿਹਨੇ ਬੁਲੰਦ ਰੱਖਿਆ, ਉਹ ਗੋਰਾ ਸਿਸਟਮ ਆ, ਅੰਗਰੇਜ਼ੀ ਇੰਗਲਿਸ਼ ਹਕੂਮਤ। ਉਹਨਾਂ ਨੂੰ ਪਤਾ ਸੀ ਸੌਖਾ ਤਰੀਕਾ ਹੈ, ਬ੍ਰਾਹਮਣ ਨੂੰ ਇਹਨਾਂ ਦੇ ਸਿਰ ਤੇ ਰੱਖੋ,
ਹੂੰ
ਸਾਡਾ ਅੱਧਾ ਕੰਮ ਇਹਨੇ ਕਰ ਦੇਣਾ ਹੈ, ਇਹਨੂੰ ਚੌਧਰੀ ਬਣਾਓ।
ਹੂੰ ਹੂੰ
ਬ੍ਰਾਹਮਣ ਕਹਿੰਦਾ ਹੈ, ਜਦੋਂ ਬ੍ਰਾਹਮਣ ਨੇ ਦੇਖਿਆ ਵੀ ਨਾਨਕ ਦੇ ਸਿਸਟਮ ਦੇ ਸਾਹਮਣੇ ਮੈਂ ਨਹੀਂ ਬੋਲ ਸਕਦਾ, ਇਹਨਾਂ ਤੇ ਮੇਰੀ ਤੁੱਕੀ ਕੱਢੀ ਹੋਈ ਹੈ ਪੂਰੀ, ਮੈਂ ਕਿਸ ਤਰ੍ਹਾਂ ਇਹਨਾਂ ਅੱਗੇ ਬੋਲ ਪਾਵਾਂ, ਮੈਨੂੰ ਤੇ ਬੋਲਣ ਨਹੀਂ ਦਿੰਦੇ ਇਹਨਾਂ ਦੇ ਬੰਦੇ। ਇਹ ਵਪਾ ਇਹ ਰਾਜਸਥਾਨ ਦੀ ਧਰਤੀ ਤੱਕ ਇਹਨਾਂ ਨੇ ਬਰਾਬਰਤਾ ਲੈ ਆਂਦੀ ਹੈ, ਰਾਜਪੂਤ ਇਹਨਾਂ ਦੇ ਨਾਲ ਖੜ ਕੇ ਹੁਣ ਪ੍ਰਚਾਰ ਕਰਨ ਲੱਗ ਪਏ ਬਰਾਬਰਤਾ ਦਾ। ਉਹ ਫਿਰ ਕਹਿੰਦੇ ਕਿਵੇਂ? ਕਹਿੰਦੇ ਇਹਨਾਂ ਦੇ ਵਿੱਚੋਂ ਇੱਕ ਤਬਕਾ ਚੌਧਰੀ ਬਣਾਓ। ਫਿਰ ਉਹਨਾਂ ਨੇ ਜ਼ਮੀਨਦਾਰ ਚੁਣੇ, ਜਿਹਨੂੰ ਆਪਾਂ ਜੱਟ ਸ਼੍ਰੇਣੀ ਕਹਿੰਦੇ।
ਹੂੰ ਹੂੰ
ਉਹਨਾਂ ਨੂੰ ਆਖਿਆ ਵੀ ਤੁਹਾਨੂੰ ਧਨਾੜ ਤੋਂ ਹੀ ਮਾਲਕ ਜੇ, ਇਹਨਾਂ ਨੂੰ ਕੁੱਟ ਕੇ ਰੱਖੋ, ਪੈਰ ਦੀ ਜੁੱਤੀ ਬਣਾ ਕੇ ਰੱਖੋ। ਇੱਕ ਬ੍ਰਾਹਮਣ ਨੇ ਕਾਸਟ ਸਿਸਟਮ ਨੂੰ ਪ੍ਰਚਾਰ ਕੀਤਾ, ਇੱਕ ਅਸੀਂ ਕੀਤਾ ਭਾਜੀ।
ਜੀ।
ਨਾਨਕ ਜੀ ਦੇ ਘਰ ਨੂੰ ਸਭ ਤੋਂ ਵੱਡਾ ਠੋਕਰ ਸਾਡੇ ਵਰਗਿਆਂ ਨੇ ਲਾਈ ਕਿਉਂਕਿ ਗੋਰਿਆਂ ਨੂੰ ਇਹ ਪਤਾ ਸੀ ਕਿ ਜੇ ਕਾਸਟ ਸਿਸਟਮ ਵਿੱਚ ਜੇ ਖਤਮ ਕਰਤਾ ਨਾ, ਇਹ ਬਰਾਬਰ ਹੋ ਜਾਣੇ ਆ, ਅਸੀਂ ਰਾਜ ਨਹੀਂ ਕਰ ਸਕਣਾ।
ਜੀ,
ਉਹਨਾਂ ਨੇ ਇਸ ਚੀਜ਼ ਨੂੰ ਮੁੱਖ ਰੱਖ ਕੇ ਸਿੱਖਾਂ ਦੇ ਕੱਪੜਿਆਂ ਦੇ ਵਿੱਚ ਆਪਣੇ ਬੰਦੇ ਪਾ ਕੇ ਪ੍ਰਚਾਰ ਕੀਤਾ। ਅੱਜ ਇਹਨਾਂ ਸਾਧ ਲਾਣਾ, ਇਹਨਾਂ ਨੇ ਸਰੇਆਮ ਜਾਤ ਪਾਤ ਦਾ ਪ੍ਰਚਾਰ ਕੀਤਾ।
ਜੀ ਜੀ ਜੀ।
ਅੱਜ ਵੀ ਕਰਦੇ। ਕੱਲੇ ਬ੍ਰਾਹਮਣ ਨੂੰ ਆਪਾਂ ਦੋਸ਼ ਨਾ ਦਈਏ, ਬ੍ਰਾਹਮਣ ਨੂੰ ਫੇਲ ਕਰਤਾ।
ਠਹਿਰਾ ਸਕਦੇ ਬਿਲਕੁਲ।
ਇੱਕ ਸਿਸਟਮ ਸੀ, ਗੁਰੂ ਸਾਹਿਬ ਨੇ ਬ੍ਰਾਹਮਣਿਜ਼ਮ ਨੂੰ ਫੇਲ ਕਰਤਾ, ਪਰ ਬ੍ਰਾਹਮਣਿਜ਼ਮ ਨੇ ਜਿਹੜਾ ਉਸ ਵੇਲੇ ਦਾ ਜਿਹੜੀ ਐਜੂਕੇਟਿਡ ਡਿਪਾਰਟਮੈਂਟ ਸੀ ਗੋਰਿਆਂ ਦਾ, ਜਿਹੜੇ ਮੈਂਟਲੀ ਤੌਰ ਤੇ ਬੜੇ ਸੁਚੇਤ ਸਨ, ਉਹਨਾਂ ਨੂੰ ਪਤਾ ਸੀ ਵੀ ਸਿੱਖਾਂ ਨੂੰ ਅਸੀਂ ਜੰਗ ਦੇ ਮੈਦਾਨ 'ਚ ਨਹੀਂ ਹਰਾ ਸਕਦੇ, ਇਹ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਆ, ਇਹ ਜਾਤ ਪਾਤ ਨਹੀਂ ਮੰਨਦੇ ਤੇ ਸਾਰੇ ਇਹਨਾਂ ਦੀ ਸਪੋਰਟ 'ਚ ਆ ਜਾਂਦੇ ਆ। ਉਹ ਕਹਿੰਦੇ ਕਿਉਂ? ਕਹਿੰਦੇ ਇਹਨਾਂ ਦੇ ਵਿੱਚ ਗੜਬੜ ਪੈਦਾ ਕਰੋ, ਇਹਨਾਂ ਦੇ ਵਿੱਚੋਂ ਕਿਸੇ ਨੂੰ ਚੌਧਰੀ ਬਣਾਓ, ਕਿਸੇ ਨੂੰ ਪੈਰ ਦੀ ਜੁੱਤੀ ਬਣਾਓ।
ਹੂੰ ਹੂੰ
ਹੁਣ ਵੇਖਣ ਨੂੰ ਅਸੀਂ ਅੰਮ੍ਰਿਤਧਾਰੀ ਆਂ, ਸਾਡੇ 'ਚ ਕਿੰਨੀਆਂ ਸੰਪਰਦਾਵਾਂ ਪਾ ਦਿੱਤੀਆਂ, ਮੈਂ ਤੁਹਾਡੇ ਹੱਥ ਦਾ ਪ੍ਰਸ਼ਾਦ ਤਾਂ ਲਊਂਗਾ ਜੇ ਤੁਸੀਂ ਮੇਰੀ ਸੰਪਰਦਾ।
ਬਹੁਤ ਜ਼ਿਆਦਾ।
ਆਹ ਬ੍ਰਾਹਮਣਿਜ਼ਮ ਕਿੱਥੋਂ ਕੱਢੋਗੇ?
ਹੂੰ, ਵੱਧ ਗਿਆ ਹੋਰ ਪਹਿਲਾਂ ਨਾਲੋਂ ਹੀ ਵਧਾ।
ਆਪਾਂ ਉਹਨਾਂ ਨੂੰ ਤੇ ਦੋਸ਼ ਦੇ ਰਹੇ ਹਾਂ ਭਾਜੀ। ਅਸੀਂ ਖਾਲਸੇ ਦੇ ਗੁਰੂ ਗੋਬਿੰਦ ਸਿੰਘ ਦੇ ਅੰਮ੍ਰਿਤ ਨੂੰ ਵੰਡ ਦਿੱਤਾ, ਜਦ ਤੱਕ ਗੁਰੂ ਨਾਨਕ, ਮੈਂ ਜਦੋਂ ਇਸ ਚੀਜ਼ ਨੂੰ ਮਹਿਸੂਸ ਕਰਦਾ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਰਾਬਰ ਕਰਤਾ ਸੀ ਸਾਰਾ ਹਿੰਦੁਸਤਾਨ, ਸਾਰਾ ਸੰਸਾਰ ਬਰਾਬਰ ਕਰਤਾ ਸੀ ਗੁਰੂ ਗੋਬਿੰਦ ਸਿੰਘ ਨੇ।
ਵੰਡ ਦਿੱਤਾ ਗਿਆ।
ਪਰ ਉਸ ਤੋਂ ਬਾਅਦਾਂ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸ਼ਹਾਦਤ, ਮੈਂ ਕਹੂੰਗਾ ਸੱਚੇ ਪਾਤਸ਼ਾਹ ਨੇ ਛੁਰਾ ਮਾਰ ਕੇ ਕਤਲ ਕੀਤਾ ਗਿਆ, ਸ਼ਹਾਦਤ ਕਹੂੰਗਾ, ਬੰਦਾ ਸਿੰਘ ਬਹਾਦਰ ਦੇ ਵੇਲੇ ਹੀ ਕਾਸਟ ਸਿਸਟਮ ਇੰਨਾ ਪ੍ਰਭਾਵਿਤ ਹੋ ਗਿਆ ਕਿ ਬੰਦਾ ਸਿੰਘ ਬਹਾਦਰ ਦੀ ਅਧੀਨਤਾ ਸਾਡੇ ਵਰਗੇ ਕਬੂਲ ਕਰਨ ਨੂੰ ਤਿਆਰ ਨਹੀਂ।
ਬਿਲਕੁਲ ਸੱਚੀ ਗੱਲ ਹੈ।
ਤੁਸੀਂ ਕਿੱਥੋਂ ਦੇਣ ਦਓਗੇ? ਤੁਸੀਂ ਉਸ ਸਿਸਟਮ ਨੂੰ ਪੜ੍ਹਨਾ ਚਾਲੂ ਕਰੋ, ਬੰਦਾ ਸਿੰਘ ਬਹਾਦਰ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ। ਅਸੀਂ ਗੱਲ ਇੱਕ ਵੀ ਕੋਈ ਸਬੂਤ ਦੇ ਦੇਵੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੀ ਕਾਸਟ ਸਿਸਟਮ ਚੱਲਦਾ ਰਿਹਾ, ਇਹ ਗੱਲ ਕਿਉਂਕਿ ਜਦੋਂ ਮੇਰੇ ਕੋਲ ਸ਼ਬਦ ਨਹੀਂ ਨਿਕਲਦੇ, ਕਈ ਵਾਰੀ ਬੜਾ ਸੰਕੋਚ ਕੇ ਬੋਲਣਾ ਪੈਂਦਾ ਜਦੋਂ ਤੁਸੀਂ ਕਈ ਜਗ੍ਹਾ ਬੋਲਦੇ ਆ।
ਚੱਲਦਾ ਰਿਹਾ।
ਮੈਂ ਜਦੋਂ ਇਹਨਾਂ ਨੂੰ ਸਟੱਡੀ ਕਰਦਾ, ਇਹਦੇ ਵਿੱਚ ਜਿਹੜਾ ਸਿਸਟਮ ਆ ਨਾ, ਜਦੋਂ ਤੁਸੀਂ ਖੋਲ੍ਹਦੇ ਜਾਂਦੇ ਅੱਗੇ ਤੋਂ ਅੱਗੇ ਪਰਤਾਂ, ਨਾਨਕ ਦਾ ਇਸ ਸਮੇਂ ਸਭ ਤੋਂ ਵੱਡਾ ਦੁਸ਼ਮਣ ਅਸੀਂ ਆ। ਅੱਜ ਅੱਗੇ ਸੀ ਬੋਦੀ ਵਾਲਾ ਬਾਹਮਣ ਗੁਰੂ ਨਾਨਕ ਦਾ ਦੁਸ਼ਮਣ,
ਜੀ ਜੀ ਅੱਜ ਅੱਜ ਪੱਗਾਂ ਵਾਲੇ ਹੀ ਆ ਵਿੱਚੇ ਬੈਠੇ ਆ।
ਅੱਜ ਪੱਗ ਵਾਲਾ ਬ੍ਰਾਹਮਣ ਗੁਰੂ ਨਾਨਕ ਦਾ ਦੁਸ਼ਮਣ ਆ
ਇਹ ਗੱਲ ਬਿਲਕੁਲ ਤੁਹਾਡੇ ਨਾਲ ਐਗਰੀ ਆਪਾਂ ਬਈ ਪਹਿਲਾਂ ਨਾਲੋਂ ਬ੍ਰਾਹਮਣਵਾਦ ਸਿੱਖ ਧਰਮ ਦੇ ਵਿੱਚ, ਸਿੱਖ ਸਮਾਜ 'ਚ ਵੱਧ ਚੁੱਕਿਆ, ਤੇ ਉਹੀ ਕਾਰਨ ਆ ਕਿ ਅੱਜ ਜਿਹੜੀ ਅਸੀਂ ਜਿੱਦਾਂ ਆਪਾਂ ਗੱਲ ਕੀਤੀ ਸੀ ਵੀ ਗਿਣਤੀ ਕੌਮਾਂ ਦੀ ਤਾਂ ਗਿਣਤੀ ਵੱਧਦੀ ਹੁੰਦੀ ਆ, ਹਰ ਚੀਜ਼ ਵੱਧਦੀ ਫੁੱਲਦੀ ਆ, ਪਰ ਇੱਕ ਸਾਡੀ ਅਸੀਂ ਆ, ਅਸੀਂ ਹੀ ਲੋਕ ਇਹੋ ਜਿਹੇ ਜਿਹੜੀ ਅਸੀਂ ਬੜੇ ਮਾਣ ਦੇ ਨਾਲ ਕਹਿ ਰਹੇ ਸਾਡੀ ਗਿਣਤੀ ਚੌਦਾਂ, ਪੰਦਰਾਂ, ਅਠਾਰਾਂ, ਵੀਹ ਕਰੋੜ ਤੋਂ ਘੱਟ ਕੇ ਵੀ ਦੋ ਪਰਸੈਂਟ ਤੇ ਅੱਜ ਡੇਢ ਪਰਸੈਂਟ ਕਹਿਣ ਲੱਗ ਪਏ।
ਜੀ। ਵੱਧ ਚੁੱਕਿਆ ਜੀ, ਬਿਲਕੁਲ ਜੀ, ਬਿਲਕੁਲ। ਹੂੰ
ਇਸ ਦੇ ਉੱਪਰ ਮੇਰੇ ਖਿਆਲ ਆ ਵੀ ਸਾਨੂੰ ਚਿੰਤਨ ਕਰਨ ਦੀ ਜ਼ਰੂਰਤ ਆ, ਸੋਚਣ ਦੀ ਜ਼ਰੂਰਤ ਆ।
ਚਿੰਤਾ ਕਰਨ ਦੀ, ਬਿਲਕੁਲ ਜੀ।
ਔਰ ਔਰ ਮੈਂ ਇਹ ਵੀ ਚਾਹੁੰਦਾ ਵੀ ਜਿੱਦਾਂ ਆਪਾਂ ਗੱਲ ਕੀਤੀ ਸੀ ਵੀ ਕਰੋੜਾਂ ਦੀ ਗਿਣਤੀ ਸਾਡੇ ਭਰਾ ਜਿਹੜੇ ਦੂਜੀਆਂ ਸਟੇਟਾਂ ਦੇ ਵਿੱਚ ਆ, ਬਣਜਾਰੇ ਸਿੱਖ ਜਾਂ ਸੀ ਸਿਕਲੀਗਰ ਸਿੱਖ, ਉਹਨਾਂ ਨੂੰ ਵੀ ਗੁਰ ਆਪਾਂ ਲਓ ਅਕਾਲ ਤਖਤ ਸਾਹਿਬ ਤੋਂ ਇਹ ਚੀਜ਼ ਪੂਰੀ ਡਿਕਲੇਅਰ ਕਰਨੀ ਚਾਹੀਦੀ ਆ ਕਿ ਸਿੱਖਾਂ ਦੀ ਗਿਣਤੀ ਡੇਢ ਪਰਸੈਂਟ ਨਹੀਂ ਹੈਗੀ, ਇਹ ਕਰੋੜਾਂ ਦੀ ਗਿਣਤੀ ਵਿੱਚ।
ਹੂੰ ਜੀ, ਬਿਲਕੁਲ ਬਿਲਕੁਲ।
ਬਾਬੇ ਨਾਨਕ ਦੀ ਫੁਲਵਾੜੀ ਜਿਹੜੀ ਆ ਕਰੋੜਾਂ ਦੀ ਗਿਣਤੀ ਹੈ, ਇਹਦੇ ਵਿੱਚ ਇਹਨੂੰ ਗਿਣਤੀਆਂ ਦੇ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ।
ਹੂੰ ਬਿਲਕੁਲ ਬਿਲਕੁਲ।
ਧੰਨਵਾਦ ਜੀ ਭਾਈ ਹਰਮ ਹਰਮਨਪ੍ਰੀਤ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੇ ਵਡਮੁੱਲੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕੀਤੇ ਆ ਜੀ।
ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਧੰਨਵਾਦ,
SADDA TV USA ਤੋਂ ਆਪ ਜੀ ਦਾ ਨਿੱਘਾ ਧੰਨਵਾਦ ਕੀਤਾ ਜਾਂਦਾ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।